ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਆਪ ਜੀ ਸਾਹਮਣੇ ਬੋਰਡ ਦੇ ਉੱਤੇ ਲਿਖੇ ਹੋਏ ਗੁਰਬਾਣੀ ਦੇ ਪਾਵਨ ਬਚਨ ਦੇਖ ਰਹੇ ਹੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 938 ਅੰਗ ਦੇ ਉੱਤੇ ਇੱਕ ਬਾਣੀ ਸ਼ੁਰੂ ਹੁੰਦੀ ਹੈ, ਆਰੰਭ ਹੁੰਦੀ ਹੈ, ਜਿਸ ਦਾ ਨਾਮ ਹੈ ਸਿਧ ਗੋਸਟ। ਸਿਧ ਗੋਸਟ ਦੀ ਜਿਹੜੀ ਬਾਣੀ ਹੈ, ਬਹੁਤ ਗੂੜ੍ਹ ਗਿਆਨ ਵਾਲੀ ਬਾਣੀ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਉਹਨਾਂ ਸਿੱਧਾਂ ਦੀ ਚਰਚਾ ਹੋਈ ਹੈ, ਜਿਹੜੇ ਬਹੁਤ ਗਿਆਨਵਾਨ ਸਨ ਉਸ ਵੇਲੇ, ਬਹੁਤ ਸੋਝੀ ਰੱਖਦੇ ਸਨ। ਤੋ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜੋ ਵੀ ਸਿੱਧਾਂ ਦੇ ਨਾਲ ਉਹਨਾਂ ਦੀ ਗੱਲਬਾਤ ਹੋਈ, ਵਿਚਾਰ ਹੋਈ, ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਬਾਣੀ ਸਿਧ ਗੋਸ਼ਟ ਦੇ ਨਾਮ ਦੇ ਨਾਲ ਸਾਡੇ ਸਾਹਮਣੇ ਰੱਖਿਆ ਹੈ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਹ ਪਾਵਨ ਬਚਨ ਹਨ, ਰਾਮਕਲੀ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਦੀ ਬਾਣੀ ਹੈ। ਸਿਧ ਗੋਸ਼ਟ, ਸਿੱਧਾਂ ਦੇ ਨਾਲ ਗੋਸ਼ਟੀ, ਬਾਤਚੀਤ, ਗੱਲਬਾਤ, ਵਿਚਾਰ, ਤੇ ਉਸ ਦੇ ਨਾਲ ਮੂਲ ਮੰਤਰ ਹੈ ਸੰਖੇਪ ਰੂਪ ਦੇ ਵਿੱਚ, ਇੱਕ ਓੰਕਾਰ, ਰੱਬ ਇੱਕ ਹੈ, ਲਗਾਤਾਰ ਹੈ, ਸਰਵ ਵਿਆਪਕ ਹੈ, ਸਤਿਗੁਰ ਪ੍ਰਸਾਦ। ਸਤਿਗੁਰ ਦੇ ਰਾਰੇ ਨੂੰ ਔਂਕੜ ਇਸ ਕਰਕੇ ਨਹੀਂ ਆਇਆ ਕਿਉਂਕਿ ਸਤਿਗੁਰ ਦੀ ਕਿਰਪਾ, ਸਤਿਗੁਰ ਦਾ ਪ੍ਰਸਾਦ ਹੈ, ਉਹ ਜਿਹੜਾ ਇੱਕ ਰੱਬ ਹੈ, ਪਰਮਾਤਮਾ ਹੈ, ਉਹ ਸਤਿਗੁਰ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਇਹ ਬਾਣੀ ਦਾ ਨਾਮ ਹੈ, ਮੂਲ ਮੰਤਰ ਹੈ। ਤੋ ਜੋ ਤੁਸੀਂ ਆ ਪੰਕਤੀਆਂ ਲਿਖੀਆਂ ਹੋਈਆਂ ਦੇਖ ਰਹੇ ਹੋ, ਇਹ ਸਿਧ ਗੋਸ਼ਟ ਨਾਮ ਬਾਣੀ ਦੇ ਵਿੱਚ ਰਹਾਉ ਦੀ ਪੰਕਤੀ ਹੈ। ਔਰ ਇਹੀ ਸਾਰੀ ਵਿਚਾਰ ਜਿਹੜੀ ਹੈ ਸਤਿਗੁਰ ਨੇ ਜਿਹੜੀ ਸਾਡੇ ਸਾਹਮਣੇ ਸਾਨੂੰ ਸਮਝਾਉਣ ਵਾਸਤੇ ਔਰ ਸਿੱਧਾਂ ਨੂੰ ਸਮਝਾ ਕੇ ਜੋ ਸਾਨੂੰ ਦੱਸਿਆ ਸਤਿਗੁਰ ਨੇ, ਉਹ ਇਹ ਬਾਣੀ ਹੈ। ਆਓ ਅੱਜ, ਕਿਉਂਕਿ ਮੈਂ ਅੱਜ ਇਸ ਬਾਣੀ ਦੀ ਵਿਚਾਰ ਕਰਨੀ ਸ਼ੁਰੂ ਕੀਤੀ ਹੈ ਆਪ ਸੰਗਤਾਂ ਦੇ ਨਾਲ, ਸਭ ਤੋਂ ਪਹਿਲਾਂ ਰਹਾਉ ਦੀ ਪੰਕਤੀ ਹੈ ਤੇ ਉਸ ਤੋਂ ਬਾਅਦ ਸਿਧ ਗੋਸ਼ਟ ਦੀਆਂ ਜਿੰਨੀਆਂ ਵੀ ਸਾਰੀਆਂ ਪੌੜੀਆਂ ਹਨ, ਇੱਕ ਇੱਕ ਕਰਕੇ ਆਪ ਸੰਗਤਾਂ ਦੇ ਨਾਲ ਵਿਚਾਰ ਕੀਤੀ ਜਾਣੀ ਹੈ। ਸਤਿਗੁਰੂ ਸਮਰੱਥਾ ਬਖਸ਼ਣ, ਬੁੱਧੀ ਬਖਸ਼ਣ, ਆਪ ਜੀ ਅਰਦਾਸ ਕਰਿਓ, ਕਿਉਂਕਿ ਆਓ ਗੁਰਬਾਣੀ ਵਿਚਾਰੀਏ ਜੋ YouTube ਦਾ ਇਹ ਚੈਨਲ ਹੈ, ਉਹਦੇ ਜਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਜਿਹੜੀ ਵਿਚਾਰ ਹੈ, ਉਹ ਸਾਂਝੀ ਕੀਤੀ ਜਾਂਦੀ ਹੈ। ਸੋ ਆਓ, ਸਭ ਤੋਂ ਪਹਿਲਾਂ ਰਹਾਉ ਦੀ ਜਿਹੜੀ ਪੰਕਤੀ ਹੈ, ਸਤਿਗੁਰ ਨੇ ਸਿਧ ਗੋਸ਼ਟ ਨਾਮ ਬਾਣੀ ਦੇ ਵਿੱਚ ਦਰਜ ਕੀਤੀ ਹੋਈ ਹੈ, ਆਓ ਉਹਦੀ ਵਿਚਾਰ ਕਰੀਏ। ਕਿਆ ਭਵੀਐ ਸੱਚ ਸੁੱਚਾ ਹੋਏ।
ਸਤਿਗੁਰੂ ਪਾਤਸ਼ਾਹ ਆਖਦੇ ਨੇ, ਭਵੀਐ ਹੁੰਦਾ ਭਟਕਣਾ, ਤੀਰਥਾਂ ਤੇ ਭਟਕਣਾ ਹੈ। ਕਦੇ ਕਿਸੇ ਤੀਰਥ ਤੇ ਜਾਣਾ, ਕਦੇ ਕਿਸੇ ਤੀਰਥ ਤੇ ਜਾਣਾ, ਕਦੇ ਪਹਾੜਾਂ ਤੇ ਚਲੇ ਜਾਣਾ, ਸੁਮੇਰ ਪਰਬਤ ਤੇ ਚਲੇ ਜਾਣਾ। ਦੁਨੀਆ ਦੇ ਆਪਣੇ ਆਪ ਨੂੰ ਦੁਨੀਆ ਤੋਂ ਅਲੱਗ ਕਰ ਲੈਣਾ। ਸਿੱਧਾਂ ਦਾ ਇਹ ਵਿਚਾਰ ਰਿਹਾ ਕਿ ਜੇ ਅਸੀਂ ਸੰਸਾਰ ਤੋਂ ਆਪਣੇ ਆਪ ਨੂੰ ਵੱਖਰਾ ਰੱਖੀਏ ਤਾਂ ਇੱਕ ਸਾਡੀ ਵੱਖਰੀ ਹਸਤੀ ਹੋਵੇਗੀ, ਲੋਕਾਂ ਦੇ ਵਿੱਚ ਸਾਡਾ ਡਰ ਹੋਵੇਗਾ। ਐਸੀ ਉਹਨਾਂ ਦੀ ਸੋਚ ਸੀ। ਉਹ ਗਿਆਨਵਾਨ ਸਨ, ਗਿਆਨ ਵੀ ਰੱਖਦੇ ਸਨ ਪਰਮਾਤਮਾ ਦਾ, ਪਰ ਕੁਝ ਤਾਕਤਾਂ ਮਿਲਣ ਕਰਕੇ ਮਾਣ ਮੱਤੇ ਹੋ ਗਏ ਸਨ। ਮਾਣ ਅੰਦਰ ਆ ਗਿਆ ਸੀ, ਹੰਕਾਰ ਆ ਗਿਆ ਸੀ। ਇਸ ਕਰਕੇ ਆਪਣੀ ਜੋ ਤਾਕਤ ਲੋਕਾਂ ਨੂੰ ਦਿਖਾਉਂਦੇ ਸਨ, ਜੋ ਸਿੱਧੀਆਂ ਲੋਕਾਂ ਨੂੰ ਦਿਖਾਉਂਦੇ ਸਨ, ਤੇ ਲੋਕਾਂ ਨੂੰ ਉਹਨਾਂ ਕੋਲੋਂ ਡਰ ਵੀ ਲੱਗਦਾ ਸੀ। ਤੇ ਸਤਿਗੁਰੂ ਪਾਤਸ਼ਾਹ ਨੇ ਉਹਨਾਂ ਨੇ ਸਮਝਾਇਆ ਵੀ ਤੁਸੀਂ ਬਹੁਤ ਗਿਆਨਵਾਨ ਹੈ, ਬੜੀ ਤੁਹਾਨੂੰ ਸੋਝੀ ਹੈ, ਤੁਹਾਨੂੰ ਚਾਹੀਦਾ ਸੀ ਕਿ ਲੋਕਾਂ ਨੂੰ ਰੱਬ ਦੇ ਨਾਲ ਜੋੜਦੇ, ਪਰ ਤੁਸੀਂ ਦੁਨੀਆ ਨੂੰ ਛੱਡ ਕੇ ਦੂਰ ਆ ਵਸੇ। ਤਾਂ ਸਤਿਗੁਰੂ ਨੇ ਸਾਰੀ ਬਾਣੀ ਉਹਨਾਂ ਨੂੰ ਸਮਝਾਉਣ ਵਾਸਤੇ ਉਚਾਰੀ ਹੈ। ਕਿਆ ਭਵੀਐ, ਕਿਉਂਕਿ ਸਿੱਧ ਸਤਿਗੁਰੂ ਨੂੰ ਆਪ ਕਹਿੰਦੇ ਸੀ। ਜਦੋਂ ਅਸੀਂ ਸਿੱਧ ਗੋਸ਼ਟ ਦੀ ਬਾਣੀ ਵੀ ਪੜ੍ਹਦੇ ਹਾਂ ਨਾ, ਤੀਰਥ ਨਹਾਈਐ ਸੁਖ ਫਲ ਪਾਈਐ, ਮੈਲ ਨਾ ਲਾਗੈ ਕਾਈ। ਇਹ ਜਦੋਂ ਲੋਹਾ ਰੀਪਾ ਸਤਿਗੁਰਾਂ ਦੇ ਨਾਲ ਸਿੱਧ ਗੱਲਾਂ ਬਾਤਾਂ ਕਰਦਾ ਹੈ ਨਾ, ਤਾਂ ਉਹ ਇਹ ਆਖਦਾ ਕਿ ਸੱਤਵੀਂ ਜਦੋਂ ਅਸੀਂ ਪੌੜੀ ਪੜ੍ਹਾਂਗੇ ਸਿੱਧ ਗੋਸ਼ਟ ਦੀ, ਤਾਂ ਉਹਦੇ ਵਿੱਚ ਜਾ ਕੇ ਉਹ ਕਹਿੰਦਾ ਕਿ ਸਤਿਗੁਰੂ ਜੀ, ਅਸੀਂ ਤਾਂ ਜਿਹੜੇ ਤੀਰਥਾਂ ਤੇ ਨਹਾਉਂਦੇ ਹਾਂ, ਬੜੇ ਸੁੱਖ ਦੇ ਨਾਲ ਰਹਿੰਦੇ ਹਾਂ, ਬੜੇ ਸੁੱਖਾਂ ਦੀ ਪ੍ਰਾਪਤੀ ਹੈ ਸਾਨੂੰ, ਸਾਨੂੰ ਦੁਨਿਆਵੀ ਮੈਲ ਨਹੀਂ ਲੱਗਦੀ, ਕੱਪੜੇ ਸਾਡੇ ਸੋਹਣੇ ਨੇ। ਤਾਂ ਸਤਿਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਵੀ ਤੇ ਗੁਰਬਾਣੀ ਦੇ ਵਿੱਚ ਵੀ ਸਾਨੂੰ ਇਹ ਸਾਰਾ ਬਾਕੀ ਬਾਣੀ 'ਚ ਵੀ ਸਮਝਾਇਆ। ਜਿਵੇਂ ਗੁਰਬਾਣੀ ਦੇ ਵਿੱਚ ਬਚਨ ਹੈ, ਜੇ ਕੋਈ ਕਹੇ ਨਾ ਕਿ ਤੀਰਥਾਂ ਤੇ ਨਹਾ ਕੇ ਸਾਫ਼ ਸੁਥਰੇ ਹੋ ਜਾਵਾਂਗੇ, ਤਾਂ ਸਤਿਗੁਰੂ ਕਹਿੰਦੇ ਐਸਾ ਕਦੇ ਨਹੀਂ ਹੁੰਦਾ। ਇੱਕ ਵਾਰੀ ਪਾਪ ਕੀਤਾ, ਤੀਰਥ ਤੇ ਨਹਾ ਲਏ ਤੇ ਫਿਰ ਦੁਬਾਰੇ ਪਾਪ ਕਰ ਲਿਆ, ਇਸ ਤਰ੍ਹਾਂ ਪਾਪ ਕਦੇ ਨਹੀਂ ਧੋ ਹੁੰਦੇ, ਸਤਿਗੁਰੂ ਕਹਿੰਦੇ ਨੇ। ਗੁਰਬਾਣੀ ਦੇ ਵਿੱਚ ਬੜੇ ਬਚਨ ਨੇ ਸਤਿਗੁਰ ਦੇ। ਤੀਰਥ ਨਹਾਵਣ ਜਾਉ ਤੀਰਥ ਨਾਮ ਹੈ। ਭਾਈ ਤੀਰਥਾਂ ਤੇ ਜਾਣਾ, ਪ੍ਰਮਾਤਮਾ ਦਾ ਨਾਮ ਸਭ ਤੋਂ ਵੱਡਾ ਤੀਰਥ ਹੈ। ਬਾਬਾ ਕਬੀਰ ਜੀ ਵੀ ਆਖਦੇ ਨੇ, ਨਹਾਵਣ ਕੋ ਤੀਰਥ ਘਨੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ, ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰ ਕੀ ਸੇਵ। ਕਹਿੰਦੇ ਤੀਰਥਾਂ ਤੇ ਨਹਾ ਲਈਏ, ਭਟਕ ਲਈਏ, ਜੋ ਮਰਜ਼ੀ ਕਰ ਲਈਏ, ਤੀਰਥਾਂ ਤੇ ਨਹਾ ਕੇ ਜਾ ਕੇ ਤਾਂ ਸਾਨੂੰ ਉਲਟੀ ਮੈਲ ਚੜ੍ਹ ਜਾਂਦੀ, ਕਿਉਂਕਿ ਅਸੀਂ ਤੀਰਥ ਕਰ ਲਏ, ਹਾਂ, ਮਾਣ ਹੋ ਜਾਂਦਾ, ਹੰਕਾਰ ਹੋ ਜਾਂਦਾ, ਜਿਹਨੂੰ ਗੁਰੂ ਨਾਨਕ ਸਾਹਿਬ ਆਪ ਦੱਸਦੇ ਨੇ। ਸਤਿਗੁਰ ਕਹਿੰਦੇ ਨੇ, ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਹਾਤਿਆਂ, ਦੋਏ ਭਾ ਚੜੀਅਸ ਹੋਰ। ਸਰੀਰ ਦੀ ਮੈਲ ਤਾਂ ਉਤਰ ਗਈ, ਅੰਦਰ ਮੈਂ ਤੀਰਥ ਤੇ ਜਾ ਕੇ ਆਇਆ, ਹੰਕਾਰ ਦੀ ਮੈਲ ਚੜ੍ਹ ਗਈ। ਤੂੰ ਕਿਵੇਂ ਸੁੱਚਾ ਹੋ ਸਕਦਾ?
ਇਸ ਤਰ੍ਹਾਂ ਸੁੱਚਾ ਨਹੀਂ ਹੋ ਸਕਦਾ। ਸਤਿਗੁਰ ਕਹਿੰਦੇ ਨਹੀਂ ਸੁੱਚਾ ਹੋਵੇਗਾ। ਤੀਰਥਾਂ ਤੇ ਭਟਕਿਆ ਇਸ ਤਰ੍ਹਾਂ ਭਵਿਆਂ ਸੁੱਚਾ ਨਹੀਂ ਹੋ ਸਕਦਾ। ਤੋ ਸਤਿਗੁਰ ਅਸਲੀ ਤੀਰਥ ਕਿਹੜਾ ਹੈ, ਉਹ ਸਮਝਾਉਂਦੇ ਨੇ। ਪਰਮਾਤਮਾ ਦੀ ਬੰਦਗੀ ਬਾਰੇ ਕਿੰਨਾ ਉਹਨਾਂ ਨੂੰ ਗਿਆਨ ਹੋਵੇਗਾ, ਸਤਿਗੁਰ ਨਾਲ ਕਿਹੋ ਜਿਹੇ ਉਹਨਾਂ ਨੇ ਸਵਾਲ ਕੀਤੇ, ਉਹ ਅਸੀਂ ਸਿੱਧ ਗੋਸ਼ਟ ਬਾਣੀ ਦੇ ਵਿੱਚ ਵਿਚਾਰਾਂਗੇ। ਆਓ ਸਭ ਤੋਂ ਪਹਿਲੇ ਸਤਿਗੁਰ ਆਖਦੇ ਨੇ ਕਿਆ ਭਵੀਐ। ਸਤਿਗੁਰੂ ਆਖਦੇ ਨੇ ਭਾਈ ਹੇ ਚਰਪਟ, ਕਿਉਂਕਿ ਅੱਗੇ ਜਾ ਕੇ ਚਰਪਟ ਦਾ ਨਾਮ ਵੀ ਆਉਂਦਾ ਹੈ, ਲੋਹਾਰੀਪਾ ਜੋਗੀ ਦਾ ਨਾਮ ਵੀ ਆਉਂਦਾ ਹੈ। ਤੇ ਚਰਪਟ ਨੂੰ ਸੰਬੋਧਨ ਕਰਦਿਆਂ ਸਤਿਗੁਰ ਆਖਦੇ ਨੇ ਕਿ ਦਸੰਤਰਾਂ, ਦੇਸ਼ ਦਸੰਤਰਾਂ ਦੇ ਵਿੱਚ ਭਟਕਿਆ, ਤੀਰਥਾਂ ਤੇ ਭਟਕਿਆ, ਸਤਿਗੁਰੂ ਪਾਤਸ਼ਾਹ ਕਹਿੰਦੇ ਉੱਥੇ ਜਾਣ ਦਾ ਲਾਭ ਕਿਆ ਹੈ? ਕੋਈ ਲਾਭ ਨਹੀਂ ਹੈ ਜੇ ਪ੍ਰਮਾਤਮਾ ਨਾਲ ਮਿਲਾਪ ਨਹੀਂ ਹੋਇਆ, ਜੇ ਹੰਕਾਰ ਅੰਦਰ ਆ ਗਿਆ। ਤਾਂ ਸਤਿਗੁਰ ਕਹਿੰਣਗੇ ਸੱਚ ਸੁੱਚਾ ਹੋਏ। ਸੱਚ ਦੇ ਚੱਚੇ ਨੂੰ ਸਿਹਾਰੀ ਹੈ, ਸੱਚ ਵਿੱਚ। ਜਦੋਂ ਸੱਚ ਵਿੱਚ ਆਪਣੀ ਸੁਰਤੀ ਜੋੜੇਗਾ, ਸਦਾ ਕਾਇਮ ਰਹਿਣ ਵਾਲੇ ਪ੍ਰਮਾਤਮਾ ਵਿੱਚ ਆਪਣਾ ਮਨ ਜੋੜੇਗਾ, ਤਾਂ ਸੁੱਚਾ ਹੋਣਾ, ਨਹੀਂ ਤਾਂ ਤੀਰਥਾਂ ਤੇ ਨਹਾਤਿਆਂ ਕਦੇ ਮਨੁੱਖ ਸੁੱਚਾ ਨਹੀਂ ਹੋ ਸਕਦਾ, ਇਹ ਸਾਫ਼ ਸੁਥਰਾ ਨਹੀਂ ਹੋ ਸਕਦਾ। ਤਾਂ ਸਤਿਗੁਰ ਆਖਦੇ ਨੇ ਉੱਥੇ ਭਟਕਣ ਦਾ, ਤੀਰਥਾਂ ਤੇ ਜਾਣ ਦਾ ਫਿਰ ਕਿਆ ਲਾਭ, ਜੇ ਪ੍ਰਮਾਤਮਾ ਤੋਂ ਬਿਨਾਂ ਸੁੱਚਾ ਹੀ ਨਹੀਂ ਹੋਣਾ ਹੈ। ਉਹ ਕਹਿੰਦੇ ਨੇ ਨਾਮ ਤੋਂ ਬਿਨਾਂ ਮਨੁੱਖ ਕਦੇ ਸੁੱਚਾ ਨਹੀਂ ਹੋ ਸਕਦਾ, ਪਵਿੱਤਰ ਨਹੀਂ ਹੋ ਸਕਦਾ। ਸਾਚ ਸ਼ਬਦ ਬਿਨ ਮੁਕਤ ਨਾ ਕੋਈ। ਮੁਕਤ ਹੁੰਦਾ ਖਲਾਸੀ, ਮੁਕਤੀ। ਤੱਤੇ ਸਿਹਾਰੀ ਲੱਗੀ ਹੋਈ ਹੈ, ਮੰਮੇ ਨੂੰ ਔਂਕੜ ਕੱਕਾ ਤੱਤੇ ਸਿਹਾਰੀ, ਇਸਤਰੀ ਲਿੰਗ ਸ਼ਬਦ ਹੈ ਮੁਕਤੀ, ਖਲਾਸੀ। ਕੀ ਤੋਂ ਖਲਾਸੀ? ਦੁਨੀਆ ਸਾਗਰ ਤੋਂ, ਭਵਜਲ ਸੰਸਾਰ ਤੋਂ। ਤਾਂ ਸਤਿਗੁਰ ਕਹਿੰਦੇ ਨੇ ਸਾਚ ਸ਼ਬਦ ਬਿਨ, ਉਸ ਪ੍ਰਮਾਤਮਾ ਪਰਮੇਸ਼ਰ ਜੋ ਮਾਲਕ ਹੈ ਨਾ ਪ੍ਰਮਾਤਮਾ ਦੁਨੀਆ ਦਾ, ਉਹਦੇ ਸ਼ਬਦ ਤੋਂ ਬਿਨਾਂ, ਉਹਦੇ ਨਾਮ ਤੋਂ ਬਿਨਾਂ, ਸਾਚ ਸ਼ਬਦ ਬਿਨ ਮੁਕਤ ਨਾ ਕੋਈ। ਕਦੇ ਕੋਈ ਦੁਨੀਆ ਦੇ ਵਿਕਾਰਾਂ ਤੋਂ, ਸੰਸਾਰ ਸਮੁੰਦਰ ਤੋਂ ਖਲਾਸੀ ਨਹੀਂ ਪਾ ਸਕਦਾ, ਤੀਰਥ ਤੇ ਜਾਇਆ ਵੀ ਨਹੀਂ ਪਾ ਸਕਦਾ। ਕਿਵੇਂ ਪਾ ਸਕਦਾ? ਸੱਚ ਸੁੱਚਾ ਹੋਵੇ। ਜਦੋਂ ਸੱਚ ਵਿੱਚ ਟਿਕੇਗਾ, ਸੱਚ ਵਿੱਚ ਮਨ ਜੋੜੇਗਾ, ਤਾਂ ਸੁੱਚਾ ਹੋਣਾ ਹੈ। ਸੋ ਸੱਚ ਦੀ ਗੱਲ ਕਰਦੇ ਨੇ ਸਤਿਗੁਰ, ਪਰਮਾਤਮਾ ਦੇ ਵਿੱਚ ਮਨ ਟਿਕਾਉਣ ਦੀ ਗੱਲ ਕਰਦੇ ਨੇ। ਰਹਾਉ ਦੀ ਪੰਕਤੀ ਦੇ ਵਿੱਚ ਇਹੀ ਹੈ ਕਿ ਭਾਈ ਸਿਰਫ ਪਰਮਾਤਮਾ ਦੇ ਵਿੱਚ ਮਨ ਜੋੜਿਆਂ ਹੀ ਮਨੁੱਖ ਸੁੱਚਾ ਹੋ ਸਕਦਾ ਹੈ, ਪਵਿੱਤਰ ਹੋ ਸਕਦਾ ਹੈ, ਭਟਕਣਾ ਤੋਂ ਬਚ ਸਕਦਾ ਹੈ, ਪਰਮਾਤਮਾ ਦੇ ਨਾਲ ਜੁੜ ਸਕਦਾ ਹੈ। ਸੋ ਬਾਕੀ ਪੌੜੀਆਂ ਦੀ ਵਿਚਾਰ ਅਸੀਂ ਵਾਰੀ-ਵਾਰੀ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।